ਅੰਮ੍ਰਿਤਸਰ ਥਾਣਾ ਕੰਟੇਨਮੈਂਟ ਵੱਲੋਂ ਇੱਕ ਔਰਤ ਦੇ ਹੋਏ ਅਣਕਤਲ ਦੇ ਮਾਮਲੇ ਵਿੱਚ ਮੁਲਜ਼ਮ ਨੂੰ ਚੰਦ ਕੰਟੀਆਂ ਚ ਕੀਤਾ ਕਾਬੂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਕੱਲ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਸ਼ਰਟਾ ਐਸਐਚਓ ਕੰਟੋਨਮੈਂਟ एडीसी भी मनयू जी ਤੇ CIA ਤੇ ਹੋਰ ਸਾਰਿਆਂ ਨੇ ਰਲ ਕੇ ਉਹ 9:30-10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟ੍ਰੇਸ ਕਰ ਲਿਆ ਇਹ ਬਲਾਈਂਡ ਮਰਡਰ ਸੀ ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਸ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹਿਆਰਪੁਰ ਤੋਂ ਗ੍ਰਿਫਤਾਰ ਕੀਤਾ ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕਦਮਾ ਦਰਜ ਸੀ ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ ਉਹ ਚੋਰੀ ਦਾ ਮੁਕਦਮਾ ਸੀ 5 ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ ਉਸ ਬੇਲ ਆਊਟ ਆਉਣ ਤੋਂ ਬਾਅਦ ਇਹਨੇ ਕੱਲ ਉਸ ਤਾਕ ਦੇ ਵਿੱਚ ਵੀ ਜਦੋਂ ਉਹਦਾ ਹਸਬੰਦ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ ਉਹਦੇ ਘਰੇ ਇਹਨੇ ਐਂਟਰ ਕੀਤਾ ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ ਉਹਨੇ ਇਹਦਾ ਦਰਵਾਜ਼ਾ ਖੋਲ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਦੇ ਬਾਹਰ ਕਰਕੇ ਉਹਦਾ ਮਰਡਰ ਕਰਤਾ ਸਾਡੀ ਪੁਲਿਸ ਟੀਮ ਨੇ ਦਿਨ ਰਾਤ ਲੱਤ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਆ ਉਸ ਜੂਜ਼ ਨੂੰ ਰੈਸਟ ਕਰ ਲਿਆ ਇਹਦੀ ਜਿਹੜੀ ਫਰਦਰ ਡਿਟੇਲ ਦਾ ਉਹ ਇਨਵੈਸਟੀਗੇਸ਼ਨ ਜਾਰੀ ਆ ਦੇ ਉਹ ਅਸੀਂ ਤੁਹਾਡੇ ਨਾਲ ਜੇ ਲੋਡ ਹੋ ਬਾਅਦ ਸ਼ੇਅਰ ਕਰ ਸਕਦੇ ਹਾਂ। ਸਰਕਟ ਕੰਮ ਕਰਨ ਲਈ ਗਿਆ ਸੀ ਜਾਂ ਕੋਈ ਹੋਰ ਮੰਨਦਾ ਸੀ। ਇਹ ਵਾਗਵਾਰ ਸੀ। ਵਾਗਵਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ 8eZ2 ਵੀ ਕਲੀਅਰਡ ਇਹ ਕਨਫਰਮ ਨਹੀਂ ਹੋ ਸਕਦਾ ਇਹਨੇ ਉਸਤੇ ਕਿਸੇ ਮਾੜੀ ਨਿਗਾ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟਰ ਕੀਤਾ ਹੋਵੇ ਜਾਂ ਕੋ ਹੋਰ ਕਾਰਨਾ ਇਹ ਸਾਰੀਆਂ ਚੀਜ਼ ਅਸੀਂ ਵੈਰੀਫਾਈ ਕਰ ਰਹੇ ਹਾਂ ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ ਜਿਹੜਾ ਕੀ ਮੋਟਿਵ ਸੀਗਾ ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ ਇਹ ਤਿੰਨ ਚਾਰ ਲੇਡੀਜ਼ ਨਾਲ 11 ਰਿਲੇਸ਼ਨ ਦੇ ਵਿੱਚ ਆ ਕੋਈ ਚੰਡੀਗੜ੍ਹ ਆ ਕੋਈ ਇੱਥੇ ਆ ਸੋ ਇਹਦਾ ਜਿਹੜਾ ਕੈਰੈਕਟਰ ਹੈਗਾ ਜਿਹੜਾ ਉਹ ਵੂਮਨਾਈਜ਼ਡ ਟਾਈਪ ਵਾਲਾ ਹੈਗਾ ਇਹਨੇ ਹੁਣ ਇਹ ਮਰਡਰ ਕੇਸ ਮਕਸਦ ਨਾਲ ਕੀਤਾ ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ ਉਦੋਂ ਬਾਅਦ ਅਸੀਂ ਤੁਹਾਨੂੰ ਕੰਕ੍ਰੀਟ ਡਿਟੇਲ ਦੇ ਦਿਆਂਗੇ ਜਦੋਂ ਇਹਨਾਂ ਨੇ ਤੁਹਾਨੂੰ ਪੁੱਛਤ ਕਰਵਾਇਆ ਸੀ ਇਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਸੁਰਮ ਦਿੱਤੇ ਉਹ ਉਹ 7-8 ਸਾਲ ਤੋਂ ਇਹਨਾਂ ਦਾ ਵਾਕਫ ਘਰ ਸੀਗਾ 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੰਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਛੱਡਣ ਜਾਇਆ ਸੀ ਉਦੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰੋਂ ਦੇਖ ਰਿਆ ਸੀਗਾ ਉਹ ਜਦੋਂ ਬਾਹਰ ਨਿਕਲਿਆ ਇਹ ਗਲੀ ਤੋਂ ਅੱਗੇ ਨਿਕਲ ਗਿਆ ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾ ਕੇ ਦਰਵਾਜ਼ਾ ਖੜਕਾਇਆ ਉਹਨੇ ਇਹਨੂੰ ਪੁਰਾਣੀ ਵਾਕਫੀਦ ਹੋਣ ਦੇ ਨਾਂ ਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰ ਦਾਤ ਨੂੰ ਜਾਮ ਦਿੱਤਾ ਹਾਂ ਕਿ ਇੱਕ ਆਪਣੇ ਰਾਜਾ ਰਾਜਾ ਸੰਸੀ ਦਾ ਰਾਜਾ ਸੰਸੀ ਅਮਰਸਰ ਹੈ ਜੀ ਇਹਦਾ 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 ਨਾਮ ਵਿੱਕੀ ਹੈ ਪੁੱਤਰ ਕਸ਼ਮੀਰ ਸਿੰਘ ਵਾਸੀ ਰਾਜਾ ਸੰਸੀ ਅਮਰਸਰ ਦਿਹਾਤੀ ਦੇ ਵਿੱਚ ਪੈਂਦਾ ਇਹ 7-8 ਪਾਰਸਾ 28 ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ ਉਹ ਇਹਦੇ ਨਾਲ ਲੜਾਈ ਝਗੜਾ ਹੋਇਆ ਜਿਆਦਾ ਦੀ ਚਾਕੂ ਤੋਂ ਪਹਿਲਾਂ ਕੋਈ ਗੱਲਬਾਤ ਹੋਈ ਹੋਈ ਨਹੀਂ ਅਜੇ ਅਸੀਂ ਜੀ ਕੱਲ ਦੇ ਲੱਗੇ ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ ਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ ਸਾਰੀਆਂ ਡਿਟੇਲ ਤੁਸੀਂ ਵਰਕ ਆਊਟ ਕਰਨੀਆਂ। ਛਾਰਪੁਰੇ ਕਿੱਥੇ ਸੀ ਕਿਸੇ ਦੇ ਹਾਈਡਾ ਛਾਰਪੁਰੇ ਦੇ ਨਾਨਕੇ ਸੀ ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਦੁਰਦਾ ਫਿਰਦਾ ਸੀ ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ ਪਹੁੰਚ ਕੇ ਉਸ ਹਾਵ ਨਾਲ ਸੀਨ ਉੱਥੋਂ ਲਏ ਆ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਦੇਖ ਗਿਆ ਸੀ ਦੇ ਘਰ ਦੇ ਨਾਲ ਕੱਢਦੇ ਤਾਂ ਉਹ ਵੀ ਇਸ ਤਰ੍ਹਾਂ ਦੀ ਗੱਲ ਬਦਨਾਮੀ ਦੀ ਸੀ। ਨਹੀਂ ਐਜ਼ ਆਫ ਨਾਓ ਇਹਦੇ ਦੱਸਣ ਦੇ ਇਹ ਆ ਇਹ ਦੇ ਜੇਲ੍ਹ ਜੇਲ੍ਹ ਤੋਂ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ ਤੂੰ ਮਾੜਾ ਬੰਦਾ ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ ਹੋ ਸਕਦਾ ਇੱਕ ਪੋਸਿਬਿਲਟੀ ਆ ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ ਆਵੇਂਗਾ ਜਾਂ ਇੱਥੇ ਆਵੇਂਗਾ ਸਮਥਿੰਗ ਲਾਈਕ ਦੈਟ ਬਟ ਨਥਿੰਗ ਇਜ਼ ਕੰਕ੍ਰੀਟ ਇਹ ਵੈਰੀਫਿਕੇਸ਼ਨ ਆ ਸਾਡੀਆਂ ਜਾਰੀ ਆ ਇਹ ਕਿਆਸਰਾਈਆਂ ਨੇ ਇਹਦੀ ਇਨਡਾਇਰੋਗੇਸ਼ਨ ਦੇ ਵਿੱਚ ਸਾਰੀ ਗੱਲ ਕਰ ਲਈ ਹੋਵੇ ਅਰੇ ਦੋ ਹੀ ਕਾਰਨ ਹੋ ਸਕਦੇ ਦੀ ਜਾਂ ਤੇ ਉਹਦੀ ਉਦੇਸ਼ ਨਾਲ ਗਿਆ ਹੈ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਕੀਤੀ ਹੈ ਉਹ ਨੀਸਾ ਕਰਨ ਤੇ ਸਾਹਮਣੇ ਆ ਕੇ ਰਹੀ ਹੈ ਤੁਹਾਡੀਆਂ ਗੱਲਾਂ ਠੀਕ ਆ ਪਰ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ ਅਸੀਂ ਖੱਤੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ ਸਰ ਇਹ ਚੋਰੀ ਹੋਈ ਹੈ ਜਿੱਦਾਂ ਕਿ ਆ ਜਾ ਰਹੇ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ ਐਕਟਿਵਾ ਵੀ ਚੁੱਕਿਆ ਗਿਆ ਅੱਦੀ ਗੱਲ ਸਮਝ ਨਹੀਂ ਆਈ ਐਕਟਵਾ ਦਾ ਲੈ ਕੇ ਭੱਜਣ ਤੇ ਨੇ ਵਰਤੇ ਆਗਾ ਆਦਰਵਾਇਜ਼ ਉੱਥੇ ਕੋਈ ਚੋਰੀ ਨਹੀਂ ਹੋਈ ਕੋਈ ਚੋਰੀ ਕੋਈ ਲੁੱਟਖੋ ਇਦਾਂ ਦੀ ਕੋਈ ਗੱਲ ਨਹੀਂ ਹੋਈ ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ 'ਚੋਂ ਚਾਕੂ ਚਾਕੇ ਉੱਥੇ ਖੜੇ ਪੈਰ ਮਾਰੇ ਤੱਕ ਇਹ ਮੈਂ ਨਾਲ ਨਹੀਂ ਕੱਟ ਕਾਣੇ ਉਹਦੇ ਘਰ ਜਾਣ ਦੀ ਕੋਸ਼ਿਸ਼ ਕਰਦੇ ਸੀ ਇਹ ਤਾਂ 5 ਅਗਸਤ ਨੂੰ ਬਾਹਰ ਆਇਆ ਜੀ ਇਹ 23 ਅਗਸਤ ਦੀ ਗੱਲ ਹੋ ਗਈ ਪਹਿਲੇ 10 15 ਦਿਨ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਹੁਣ ਡਿਟੇਲ ਜਿਹੜੀ ਹੌਲੀ ਹੌਲੀ ਬਦਲ ਰਹੀ ਨਸ਼ਾ ਕਰਦਾ